M&M store ਦੇ ਆਪਾਂ ਅੰਦਰ ਵੜ ਚੁੱਕੇ ਹਾਂ ਤੇ ਇਦਾਂ ਦਾ ਹੈ ਅੰਦਰੋਂ। ਇੱਥੇ ਬਹੁਤ ਚੀਜ਼ਾਂ ਇੱਥੇ।
ਸਮੈਲ ਆਈ, ਆਰਡਰ ਵੀ।
ਹਾਂਜੀ, ਅੰਦਰ ਆਂਦੇ ਚੋਕਲੇਟ ਦੀ ਸਮੈਲ ਆ ਰਹੀ। ਤੇ ਦੇਖ ਸਕਦੇ ਹੋ ਤੁਸੀਂ, ਆਈ ਲਵ NY, ਯਾਨੀ ਨਿਊਯਾਰਕ। ਤੇ ਇੱਥੇ ਤੁਸੀਂ ਟੀ-ਸ਼ਰਟਾਂ ਵੀ ਦੇਖ ਸਕਦੇ ਹੋ, ਇੱਥੇ ਮਿਲਦੀਆਂ ਇਹਦੀਆਂ। ਆ ਸਲੀਪਰ ਜਿਹੇ ਹੈਗੇ ਆ ਸੌਫਟ ਵਾਲੇ, ਵਧੀਆ, ਠੀਕ ਹੈ। ਆ ਵੱਡੀ ਵਾਲੀ ਚੋਕਲੇਟ ਖਾਣ ਵਾਲੀ ਭਰਾਵਾ ਸਮਝ ਕੇ।
ਨਾ।
ਆ ਸਰਾਣੇ ਹੈਗੇ ਪਿੱਲੋ।
ਚਾਕਲੇਟਾਂ ਬਾਹਲਾ ਹੀ ਪਿਆਰ ਆ।
ਤੇ ਇੱਥੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਹੁੱਡੀਆਂ ਹੈਗੀਆਂ ਆ ਲਾਉਣ ਲਈ।
ਹਰੇਕ ਰੰਗ ਦੀ ਆਪਣੇ।
ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਕੁਛ ਹੈਗਾ ਇੱਥੇ। ਜਾਂ ਵਾਟਰ ਬੋਟਲਸ ਆਪਾਂ ਖਰੀਦਣੀਆਂ ਹੋਣ। ਬਾਈ ਸਿਪਰ ਹੈ, ਸੋ ਇਧਰ ਉਹ ਬੜਾ ਵਾਲਾ ਚੋਕਲੇਟ ਤੇ
ਆਹ ਲੈ।
ਆ ਛੋਟੇ ਵਾਲਾ।
ਇਹਦੇ ਅੰਦਰ ਆ, ਕੱਢ ਕੇ ਖਾ ਲਈਏ।
ਸਹੀ ਗੱਲ ਆ, ਸਹੀ ਗੱਲ ਆ। ਹਰਕਤਾਂ ਕਈਆਂ ਨਹੀਂ ਤੇਰੀਆਂ ਹੈਂ।
$35 ਦੀ ਆ।
ਤੇ ਉੱਤੇ ਜਾ ਕੇ ਦੇਖਦੇ ਆ ਆਪਾਂ। 35, ਉਹ $35 ਦੀ ਬ੍ਰੋ। ਪਰ ਕੋਈ ਨਹੀਂ, ਚਲੋ ਉੱਤੇ ਜਾ ਕੇ ਦੇਖਦੇ ਆ ਆਪਾਂ। ਉੱਪਰ ਆ ਗਏ ਆਪਾਂ ਤੇ ਮੇਰੇ ਹਿਸਾਬ ਨਾਲ ਕਸਟਮਾਈਜ਼ ਇੱਥੇ ਹੁੰਦੀ ਆ ਰਹੀ, ਇੱਥੇ ਕਸਟਮਾਈਜ਼ ਹੁੰਦੀ ਹੈ ਚੋਕਲੇਟਸ। ਤੇ ਇੱਥੇ ਆਪਾਂ ਦੇਖਦੇ ਆ ਕੀ ਹੁੰਦਾ। ਪਤਾ ਨਹੀਂ ਬ੍ਰੋ ਲਾਈਨ ਕਿੱਧਰ ਆ, ਲਾਈਨ ਦਾ ਹੀ ਨਹੀਂ ਪਤਾ ਲੱਗ ਰਿਹਾ ਮੁੰਡਿਆਂ ਨੂੰ ਲਾਈਨ ਕਿੱਧਰ ਆ। ਮੇਰੇ ਹਿਸਾਬ ਨਾਲ ਇਹ ਲਾਈਨ ਆ ਤੇ ਆਪਾਂ ਜਾ ਕੇ ਦੇਖਦੇ ਹਾਂ। ਤੇ ਇੱਥੇ ਆਪਾਂ ਦੇਖਿਆ ਕਿ ਪਤਾ ਨਹੀਂ $30 ਲੈਂਦੇ ਆ ਕਿ ਚਾਰਜ ਕਰਨ ਦੇ ਛੋਟੇ ਵਾਲੇ ਦਾ, ਤੇ ਅਸੀਂ ਕਿਹਾ ਰਹਿਣ ਦਿੰਦੇ ਆ ਕਿਉਂਕਿ ਬਹੁਤ ਮਹਿੰਗਾ ਹੈਗਾ ਤੇ ਛੋਟੇ ਵਾਲੇ ਦਾ ਇਹਨਾਂ ਨਾਲੋਂ ਚੰਗਾ ਬੰਦਾ ਨੋਰਮਲ ਲੈ ਲੇ। ਪਰ ਕੋਈ ਨਹੀਂ, ਆਜੋ ਤੁਹਾਨੂੰ ਸਟੋਰ ਦਿਖਾਉਂਦੇ ਆ ਕਿ ਕਿਹੋ ਜਿਹਾ ਹੈਗਾ। ਤੇ ਉੱਪਰਲਾ ਪਾਰਟ ਹੈਗਾ ਇੱਥੇ ਜਿੱਦਾਂ ਬੱਚਿਆਂ ਦਾ ਸਮਾਨ ਤੇ ਸਿਪਰ।
ਸੈਂਪਲ ਵੈਂਪਲ ਨਹੀਂ ਮਿਲਦੀ ਯਾਰ?
ਸੈਂਪਲ ਹੋ ਜੇ, ਸੈਂਪਲ ਖਾ ਸਕਦੇ ਆ ਆਪਾਂ ਇੱਥੇ। ਚਲੋ ਸੈਂਪਲ ਖਾਂਦੇ ਆ, ਬਾਕੀ ਗੱਲਾਂ ਛੱਡੋ, ਸੈਂਪਲ ਖਾਂਦੇ ਆ। ਲਾਈਕ ਸੈਂਪਲ ਲੈ ਸਕਦੇ ਆ ਆਪਾਂ ਇੱਥੋਂ? ਕਿੱਦਾਂ ਟੇਸਟ ਲੈ ਸਕਦੇ ਆ?
ਨਹੀਂ, $1 49 ਡਾਲਰ ਪਰ ਆਉਂਸ। ਟੇਸਟ ਨਹੀਂ ਕਰ ਸਕਦੇ। 1 ਆਉਂਸ ਦਾ $1.50 ਹੈ।
$1.50। ਕੋਈ ਨਹੀਂ, ਦੇਖਦੇ ਆ ਆਪਾਂ, ਇਹ ਲੈਂਦੇ ਆ।
ਸਮਾਲ ਦਾ $19 ਹੈ, ਮੀਡੀਅਮ 24, ਲਾਰਜ। ਬੱਲੇ ਬੱਲੇ ਵਾਹਿਗੁਰੂ, ਇੰਨਾ ਮਹਿੰਗੀ।
ਦੇਖ ਸਕਦੇ ਹੋ ਕਿ ਆਪਾਂ ਹੋਰ ਕੁਝ ਨਹੀਂ ਹੈਗਾ ਇੱਥੇ। ਜਿੱਦਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਇੱਥੇ ਜਿੱਦਾਂ ਆਹ ਹੋ ਗਿਆ, ਇਹ ਖਾਸ ਕਰ ਇਹ ਬੱਚਿਆਂ ਲਈ ਆ। ਇੱਥੇ ਨੋਟਬੁੱਕਸ ਹੋ ਗਈਆਂ ਉਹਦੀਆਂ ਤੇ ਦੇਖ ਸਕਦੇ ਹੋ ਇਹ ਮੇਰੇ ਹਿਸਾਬ ਨਾਲ ਕੋਈ ਟੁਆਏ ਆ ਤੇ ਇਹਦੇ ਉੱਤੇ ਇਹਦੇ ਵਿੱਚ ਅੰਦਰ ਪਾ ਲਏ ਤੇ ਐਂ ਕਰਕੇ ਬੰਦਾ ਬੱਚਾ ਕੱਢ ਸਕਦਾ ਉਹਦੇ ਅੰਦਰੋਂ। ਤੇ ਦੇਖ ਸਕਦੇ ਹੋ ਤੁਸੀਂ, ਸਹੀ ਹੈ, ਠੀਕ ਹੈ। ਚੋਕਲੇਟ ਦੀ ਤੇ ਇੱਥੋਂ
ਖਾਲੀ ਖਾਲੀ।
ਹਰਕਤਾਂ ਕੀ ਆ ਨਹੀਂ ਤੁਹਾਡੀ ਐ।
ਇਹ ਬਸ।
ਚਲੋ ਯਾਰ, ਹੋਰ ਕੁਝ ਤੇ ਹੈ ਨਹੀਂ, ਤੁਹਾਨੂੰ ਦਿਖਾ ਦਿੱਤਾ ਜੋ ਹੈਗਾ। ਤੇ ਹੁਣ ਆਪਾਂ ਜਾ ਰਹੇ ਹਾਂ ਥੱਲੇ, ਜਿੱਥੇ ਆਪਾਂ ਜਾ ਰਹੇ ਸੀ। ਤੇ ਆਪਾਂ M&M ਦੀ ਉੱਥੋਂ ਸ਼ੋਪ ਤੋਂ ਬਾਹਰ ਆ ਸਕਦੇ ਹਾਂ। ਇੱਥੇ ਆਪਾਂ ਦੇਖਿਆ ਕਿ ਇੱਥੇ ਸ਼ੋਪਸ ਲੱਗੀਆਂ ਹੋਈਆਂ ਥੋੜ੍ਹੀਆਂ ਜਿਹੀਆਂ, ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਤੇ ਕੁਈਨ ਸਕੁਏਅਰ ਲੱਗਾ ਹੈ, ਜਿੱਥੇ ਕੋਈ ਸਮਾਨ ਸਮੂਨ ਖਰੀਦਣਾ ਹੋਵੇ ਤੇ ਲੈਣਾ ਹੋਵੇ। ਅੱਛਾ, ਹੈਟ ਦੇਖਦੇ ਹਾਂ ਬ్రో, ਆਹ ਵਾਲੀ।
ਉਹ ਚੱਕ
ਸਾਲਿਆ।
ਹਾਈ।
ਰੱਖ ਦੇ ਬ్రో।
$8 $1 ਸਹੀ ਹੈ। ਹਾਂ, 448, 248। ਤਾਂ ਸਾਹਿਬ ਲੈਣੀ ਹੈ। Can I try it on?
ਤੇ ਇੱਥੇ ਮੁੰਡੇ ਨੇ ਸਮਾਨ ਖਰੀਦ ਲਿਆ ਤੇ ਕਹਿੰਦਾ ਮੈਂ ਕੈਪ ਲੈਣੀ ਆ।
Sayonara.
ਤੇ ਇੱਥੇ ਕੁੜੀ ਮਿਲੀ ਸੀ, ਚਾਈਨਾ ਦੀ ਸੀ। ਤੇ ਦੇਖ ਸਕਦੇ ਹੋ ਇੱਥੇ ਬਹੁਤ ਸਾਰੀਆਂ ਸ਼ੋਪਸ ਹੈਗੀਆਂ ਇੱਥੇ, ਜਿੱਦਾਂ ਜਰਸੀ ਦੀ, ਫੁੱਟਬਾਲ ਜਰਸੀ ਦੀ, ਅਤੇ ਖਾਣ ਪੀਣ ਦਾ ਬਹੁਤ ਸਾਰਾ ਸਮਾਨ ਹੈ।
ਲੈਣੀ ਹੈ, ਦੇਖ ਲੈ ਤਾਂ, ਦੇਖ ਰਿਹਾ ਆਇਆ, ਦੇਖ ਕੇ
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ ਰਿਹਾ। ਤੇ
ਰੁਕੋ ਰੁਕੋ, ਫੋਟੋ ਖਿੱਚਣ ਤੋਂ ਵੀ ਬੜਾ ਵਧੀਆ ਆ ਰਿਹਾ।
ਤੇ ਕੋਈ ਚੀਜ਼ ਲੈਣੀ ਆ, ਮੁੰਡੇ ਕਹਿੰਦੇ ਜਰਸੀ ਲੈਣੀ ਆ, ਤੇ ਜਰਸੀ ਦੇਖਦਾ ਪਿਆ।
ਯਾਰ ਸੀ ਇਹ ਰੋਨਾਲਡੋ, ਰੋਲਾਂਡੋ।
ਮੌਸੀ ਬਣੇਗੇ, ਮੌਸੀ। ਮੌਸੀ ਬੜੇ ਹੋ ਗਏ, ਮੌਸੀ ਬਣੇਗੇ ਹੈਂ।
ਆ ਲਬੂਬੂ ਲੈਣਾ ਜੀ, ਲਬੂਬੂ ਲੈ ਲਓ।
ਨਕਲੀ ਹੈ ਇਹ।
ਇਹ ਨਕਲੀ ਲੱਗਦਾ ਮੈਨੂੰ ਪਤਾ ਨਹੀਂ। ਮੈਂ ਕਿੱਦਾਂ ਲੱਗਦਾ ਫੋਟੋ ਟੋਪੀ ਪਾ ਕੇ ਦੇਖਦਾ।
ਲੈ ਬਾਈ, ਬਹੁਤ ਸੋਹਣਾ ਲੱਗ ਰਿਹਾ ਬਾਈ।
ਉਹ ਸਾਰਾ ਖਿੱਚਦਾ ਸੀ ਇਹਨੂੰ।
ਬਹੁਤ ਸੋਹਣਾ ਲੱਗ ਰਿਹਾ।
ਉਹ ਨਹੀਂ, ਮੈਂ ਸਹੀ ਵੀ ਲੱਗਦਾ ਸੀ ਸਾਲੇ, ਉੱਤੀ ਬੰਬ ਦਵਾ ਕੇ ਭੈਣ ਉੱਠ ਡਾਲਰ
ਮੁੰਡੇ ਨੇ ਰੇਟ ਪੁੱਛਿਆ ਜੀ ਤੇ ਕਹਿੰਦਾ ਦਿਲ ਧੜਕਣ ਲੱਗ ਪਿਆ।
ਅਦਲ ਕਾਦਰੀ ਦੀਆਂ ਦੂਜੀਆਂ।
$35 ਦੀ ਇੱਕ ਜਰਸੀ ਸੀ ਤੇ ਮੁੰਡੇ ਡਰ ਕੇ ਆ ਗਏ। ਤੇ ਕਈ ਸ਼ੋਪਸ ਬੰਦ ਆ ਪਰ ਕਈ ਖੁੱਲੀਆਂ। ਤੁਸੀਂ ਕੁਛ ਲੈਣਾ ਹੈ ਤੇ ਤੁਸੀਂ ਲੈ ਸਕਦੇ ਹੋ, ਇਹਦੇ ਸਾਹਮਣੇ ਹੀ ਆ ਨਿਊਯਾਰਕ ਦੇ, ਜਿੱਦਾਂ ਕੀ ਸੀਗਾ, ਮੈਨੂੰ ਚੇਤਾ ਭੁੱਲ ਗਿਆ ਉਸਤਾਦ, ਕੀ ਨਾਂ ਸੀ ਇਹਦਾ, ਟਾਈਮ ਸਕੇਅਰ। ਟਾਈਮ ਸਕੇਅਰ ਦੇ ਮੂਹਰੇ ਹੀ ਹੈਗਾ ਹੈ ਤੇ ਤੁਸੀਂ ਆ ਕੇ ਲੈ ਸਕਦੇ ਹੋ ਕਦੀ ਵੀ। ਤੇ ਤੁਸੀਂ ਲੈਣਾ ਹੋਵੇ ਕੁਛ ਵੀ ਆ, ਸਾਰਾ ਕੁਝ ਹੈਗਾ ਇੱਥੇ। ਜਿੱਦਾਂ ਆਪਣੇ ਮੁੰਡੇ ਨੇ ਟੋਪੀ ਲਿੱਤੀ ਆ ਤੇ ਬਹੁਤ ਸਾਰਾ ਸਮਾਨ ਤੁਸੀਂ ਲੈ ਸਕਦੇ ਹੋ, ਕੁਛ ਖਰੀਦਣਾ ਹੋਵੇ ਤੇ। ਤੁਹਾਨੂੰ ਦਿਖਾਉਂਦੇ ਆ ਹੁਣ ਟਾਈਮ ਸਕੇਅਰ। ਤੇ ਹੁਣ ਆਪਾਂ ਆ ਗਏ ਆ ਟਾਈਮ ਸਕੇਅਰ ਤੇ। ਇਹ ਹੈਗੀ ਆ ਮੂਰਤੀ ਜਿਹਦੇ ਪਿੱਛੇ ਆਪਾਂ ਫੋਟੋ ਖਿਚਾ ਸਕਦੇ ਆ, ਇੱਥੇ ਬਹਿ ਸਕਦੇ ਆ। ਇੱਥੇ ਬੰਦ ਕੀਤਾ ਹੋਇਆ ਇਹਨਾਂ ਨੇ, ਪਤਾ ਨਹੀਂ ਕਿਉਂ, ਪਰ ਤੁਸੀਂ ਦੇਖ ਸਕਦੇ ਹੋ।
ਆ ਕਲੋਜ਼ ਕਿਉਂ ਕੀਤਾ ਇਹਨਾਂ ਨੇ ਪੁੱਛਣ ਨੂੰ?
ਪਤਾ ਨਹੀਂ। ਉੱਤੇ ਦੇਖ ਸਕਦੇ ਹੋ ਤੇ ਡਰਮ ਜਿਹਾ ਵਜਾ ਰਹੇ ਆ।
ਆ ਸਟੈਚੂ ਨਵਾਂ ਲਾਇਆ ਜੀ ਮਿੱਤਰੋ, ਪਿਛਲੀ ਵਾਰ ਅਸੀਂ ਸਟੈਚੂ ਹੈ ਨਾ
ਹੈਗਾ ਸੀ ਯਾਰ, ਮੈਂ ਤੇ ਆਇਆ ਸੀ ਜਦੋਂ, ਉਦੋਂ ਹੈਗਾ ਸੀ, ਪਰ ਤੁਹਾਡੇ ਵਾਰੀ ਨਹੀਂ ਹੋਣਾ।
ਅਸੀਂ ਤਾਂ 8 ਅਪ੍ਰੈਲ ਤੇ ਆਏ ਹਾਂ ਤਾਂ ਅੱਜ 7 ਸੈਸ਼ਨ
ਹਾਂ, ਤੇ ਇੱਕ ਇੱਥੇ ਸਟੈਚੂ ਆ, ਦੇਖ ਸਕਦੇ ਹੋ ਤੁਸੀਂ, ਤੇ ਠੀਕ ਆ, ਵਧੀਆ ਹੈਗਾ।
ਗਰਿੱਲਾ
ਇੱਥੇ ਨਾਲੇ ਸ਼ੋਪ ਆ ਤੇ ਸ਼ੋਪ ਦੇ ਅੰਦਰ ਚੱਲ ਕੇ ਦੇਖਦੇ ਆ ਕੀ ਹੈਗਾ। ਤੇ ਮੁੰਡੇ ਆਪਣੇ ਪਹਿਲਾਂ ਹੀ ਬਾਹਰ ਆ ਗਏ ਆ, ਕੁਝ ਖਰੀਦਿਆ ਹੈ ਨਹੀਂ,
ਖਰੀਦਾ ਕੁਛ ਨਹੀਂ, ਬਸ ਆ ਗਏ।
ਵਾਪਸ ਆ ਗਏ।
ਇੰਡੀਆ, ਜੇ ਕਿਤੇ ਇੰਡੀਆ ਗਏ ਨਾ, ਉਹਨਾਂ ਨੂੰ ਲੈ ਆ ਕੇ ਆ ਦੇ ਦੇਵਾਂਗੇ। ਭਾਰਾ ਆ ਓਏ।
ਹਾਂ ਠੀਕ ਆ, ਭਾਰੀ ਆ। ਤੇ ਸਟੈਚੂ ਆਫ ਲਿਬਰਟੀ ਦਾ ਥੋੜੇ ਜਿਹੇ ਪਏ ਆ ਤੇ ਹੋਰ ਵੀ ਬਹੁਤ ਸਮਾਨ ਪਿਆ ਇੱਥੇ।
ਕਿੰਗ ਕੌਂਗ ਹੈ ਜੀ ਇੰਪਾਇਰ ਸਟੇਟ ਦੇ ਵਿੱਚ। ਇਹ ਗੋਡਜ਼ਿਲਾ ਜਿਹੜੀ ਮੂਵੀ ਹੈ, ਉਹਦੇ ਵਿੱਚ ਬਣਦਾ ਹੁੰਦਾ ਸ਼ਾਇਦ।
ਹਾਂਜੀ, ਤੇ ਏਦਾਂ ਹੀ ਇਹ ਵੱਡੇ ਵਾਲਾ ਸਟੈਚੂ ਆਫ ਲਿਬਰਟੀ।
ਜੁਲਾਈ ਜੁਲਾਈ 4 ਨੂੰ ਜੀ ਆਜ਼ਾਦੀ ਹੋਈ ਸੀ, ਤਾਂ ਵੀ ਜੁਲਾਈ 4 ਲਿਖਿਆ ਆਪਾਂ।
ਹਾਂਜੀ, ਤੇ ਆਹ ਦੇਖ ਸਕਦੇ ਹੋ, ਬਹੁਤ ਸਾਰਾ ਸਮਾਨ ਹੈ। ਆਹ ਟਰੰਪ ਦੇਖ ਸਕਦੇ ਹੋ, ਜੱਟਾਂ ਦੇ ਪੁੱਤਾਂ ਨੂੰ ਲੋਕ ਸਕੇ ਨਾ ਟਰੰਪ ਹੈ।
ਉਹ ਸਾਡੇ ਆਪਣੇ ਨਾਮ ਹਾਂ ਤੇਰੇ ਮੁੱਕੇ ਬਣੇ ਆ।
ਤਾਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਨਾਮ ਹੈਗਾ ਉਹਨਾਂ ਦਾ।
ਉਹ ਕਾਇਕ ਬੰਦ ਕਦੋਂ ਹੁੰਦੀ ਹੈ? ਪਤਾ ਨਹੀਂ।
ਤੇ ਇੱਥੇ ਸਿੱਪਰ ਪਏ ਆ ਥੋੜੇ ਜਿਹੇ, ਜਿੱਦਾਂ ਖੋਲਣ ਵਾਲਾ, ਜਿੱਦਾਂ ਬੋਤਲ ਦਾ, ਤੇ ਪਲੇਟ ਪਈ ਆ।
ਚਲੋ
ਇੱਦਾਂ ਦਾ ਬਹੁਤ ਸਾਰਾ ਸਮਾਨ ਪਿਆ ਇੱਥੇ ਤੇ ਤੁਹਾਨੂੰ ਦਿਖਾਉਂਦੇ ਆ। ਕੋਈ ਨਹੀਂ,
ਮੈਂ ਬਸ
ਮੁੰਡੇ ਚੀਜ਼ ਦੇਖ ਰਿਹਾ ਕਿ ਕਾਇਕ ਹੈਗੀ ਆ ਤੇ ਉਹ ਕਿੰਨੇ ਵਜੇ ਤੱਕ ਕਲੋਜ਼ ਹੁੰਦੀ ਆ, ਤੇ ਉਸ ਹਿਸਾਬ ਨਾਲ ਜਾਈਏ। ਤੇ ਕਿੰਨੇ ਵਜੇ ਕਲੋਜ਼ ਹੋਣੀ ਹੈ?
ਪਤਾ ਨਹੀਂ ਹਜੇ, ਦੇਖਦਾ ਮੈਂ।
ਟਾਈਮ ਨਹੀਂ ਪਤਾ ਹੈਗਾ। ਤੇ ਚਲੋ ਪਹਿਲਾਂ ਕੁਛ ਖਾਣ ਪੀਣ ਲਈ ਚੱਲਦੇ ਹਾਂ, ਕਿਉਂਕਿ ਭੁੱਖ ਬਹੁਤ ਲੱਗੀ ਹੋਈ। ਚਲੋ ਯਾਰ, ਖਾਣ ਪੀਣ ਲਈ ਚੱਲਦੇ ਹਾਂ ਕੁਛ।
ਖਾਣ ਪੀਣ ਚੱਲਦਾ ਹੈ ਬਈ। ਮਿਲ ਜਾਇਆ ਕਰੋ ਇੱਥੇ ਬਣੇ।
ਤੇ ਹੁਣ ਆਪਾਂ ਬਾਹਰ ਜਾ ਰਹੇ ਹਾਂ ਯਾਰ, ਕਿਉਂਕਿ ਭੁੱਖ ਲੱਗੀ ਹੋਈ ਆ, ਪੀਜ਼ਾ ਖਾਂਦੇ ਆ ਜਾ ਕੇ।
ਇੱਧਰ ਇੱਕ ਮੈਂ ਦੁਕਾਨ ਦੇਖੀ ਸੀ, ਉਹ ਵੱਜ ਗਿਆ।
ਇਹਨੂੰ ਪਤਾ ਹੈ ਓਮਕਾਰ ਨੂੰ ਦੁਕਾਨ ਦਾ, ਤੇ ਇਹ ਲੈ ਕੇ ਜਾ ਰਿਹਾ ਕਿਉਂਕਿ ਕੀ ਆ ਯਾਰ, ਭੁੱਖ ਬਹੁਤ ਲੱਗੀ ਹੋਈ ਆ ਤਾਂ। ਤੇ ਕਹਿ ਰਹੇ ਆ ਓਮਕਾਰ ਉਸ ਸਾਈਡ ਸਟੋਲ ਹੈਗਾ, ਤੇ ਭੁੱਖ ਬਹੁਤ ਲੱਗੀ ਹੋਈ ਸਾਨੂੰ ਸਾਰਿਆਂ ਨੂੰ, ਤੇ ਤਾਂ ਕਰਕੇ ਆਪਾਂ ਜਾ ਰਹੇ ਹਾਂ ਪੀਜ਼ਾ ਖਾਣ ਲਈ।
ਡਿਜ਼ਨੀ ਇੱਕ ਵਾਰ ਡਿਜ਼ਨੀ ਸਟੋਰ ਹੈ, ਮੈਂ ਦਿਖਾ ਦੇ ਡਿਜ਼ਨੀ ਸਟੋਰ।
ਇਹ ਡਿਜ਼ਨੀ ਸਟੋਰ ਹੈ ਇਹਦੇ ਅੰਦਰ, ਤੇ ਇਹਦੇ ਅੰਦਰ ਵੀ ਇੱਕ ਕਦੇ ਹੋ ਜਾਵਾਂਗੇ ਵੀ ਭੁੱਖ ਬਹੁਤ ਲੱਗੀ ਆ, ਟਾਈਮ ਹੋਈ ਜਾਂਦਾ ਤੇ ਵੀ ਚੱਲ ਬਹੁਤ ਫਿਰ ਲਿਆ। ਤੁਸੀਂ ਦੇਖ ਸਕਦੇ ਹੋ ਇੱਥੇ ਵਿਊ ਠੀਕ ਹੈ, ਵਧੀਆ, ਸਹੀ ਗੱਲ ਹੈ। ਵੈਸੇ ਓਵਰ ਹਾਈਪ ਤੇ ਹੈਗਾ ਹੀ ਹੈ ਥੋੜਾ ਜਿਹਾ ਇਹ, ਠੀਕ ਆ। ਇੱਥੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਇੰਡੀਆ ਵਾਲਾ ਮਾਹੌਲ ਹੈ, ਤੇ ਇੱਥੇ ਥੋੜੇ ਜਿਹੇ ਸਟੋਲ ਲੱਗੇ ਹੋਏ ਆ, ਤੇ ਇਨਕੋ ਬਾਈ ਪੀਜ਼ਾ ਸਪੋਰਟ ਹੀ ਨਹੀਂ ਲੱਗ ਰਿਹਾ ਇਨਕਾ। ਤੇ ਹੁਣ ਆਪਾਂ ਜੀ ਟਾਈਮ ਸਕੇਅਰ ਤੋਂ ਨਿਕਲ ਗਏ ਆ, ਕਿਉਂਕਿ ਜਿਹੜੀ ਪੀਜ਼ੇ ਦੀ ਸ਼ੋਪ ਆ, ਜਿਹੜੇ ਇਹਨਾਂ ਦਾ ਸਟੋਲ ਇਹਨਾਂ ਨੇ ਲੱਭਿਆ, ਉਹ ਦੋ ਸਟਰੀਟਾਂ ਛੱਡ ਕੇ ਆ, ਤੇ ਆਪਾਂ ਉੱਧਰ ਨੂੰ ਜਾ ਰਹੇ ਆ ਤੇ ਦੇਖਦੇ ਆ।
ਪੀਜ਼ਾ ਖਾ ਕੇ ਫਿਰ ਦੇਖਦੇ ਹਾਂ ਕਾਇਕ ਕਰਾਂਗੇ, ਨਹੀਂ ਤਾਂ ਜ਼ਿਪ ਲਾਈਨ ਕਰਾਂਗੇ।
ਹਾਂਜੀ, ਇਹ ਦੋ ਆਪਸ਼ਨ ਹੈਗੇ ਆ, ਕਿਉਂਕਿ ਫਿਰ
ਮਿਲਦੇ ਹਾਂ।
ਸ਼ਾਪ ਤੇ ਜਾ ਕੇ।
ਹਾਂਜੀ, ਤੇ ਹਾਂਜੀ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ, ਜਿਹੜਾ ਸਪਾਈਡਰਮੈਨ ਦੀ ਜਿਹੜੀ ਫਰਸਟ ਮੂਵੀ ਆਈ ਸੀ, ਜਿੱਥੇ ਉਹ ਕੰਮ ਕਰਦਾ ਸੀ, ਉਹ ਆਹ ਸਟੋਰ ਸੀ ਜਿੱਥੇ ਸਪਾਈਡਰਮੈਨ ਕੰਮ ਕਰਦਾ ਸੀ।
ਲਾਈਨ ਦੇਖ ਲਓ ਭੱਜ ਕਿੱਡੀ ਵੱਡੀ ਲੱਗੀ।
ਲਾਈਨ ਬਹੁਤ ਵੱਡੀ ਆ, ਪੀਜ਼ਾ ਲੈਣ ਲਈ ਲਾਈਨ ਬਹੁਤ ਵੱਡੀ ਆ। ਤੇ ਆਪਾਂ ਕਿਤੇ ਹੋਰ ਚੱਲਦੇ ਆ, ਦੇਖਦੇ ਆ, ਕਿਤੇ ਹੋਰ ਹੀ ਚੱਲਦੇ ਆ ਯਾਰ।
ਇਹ ਜੋਜ਼ ਪੀਜ਼ਾ, ਇੱਧਰ ਸਪਾਈਡਰਮੈਨ ਕੰਮ ਕਰਦਾ ਸੀ, ਉਹਨੂੰ ਫਾਇਰ ਕਰ ਦਿੰਦੇ ਆ ਜਿਹੜੀ ਮੂਵੀ।
ਤੇ ਹਾਂਜੀ,
ਪਹਿਲੀ ਮੂਵੀ ਜੋਜ਼ ਪੀਜ਼ਾ। ਇੱਥੇ ਬਹੁਤ ਵੱਡੀ ਲਾਈਨ ਲੱਗੀ ਹੈ ਜੀ। ਅਸੀਂ ਮਿਲੇ ਤੁਹਾਨੂੰ ਹੁਣ ਨਵੀਂ ਲੋਕੇਸ਼ਨ ਤੇ।
ਤੇ ਸਾਨੂੰ ਉਹ ਵਾਲੀ ਸ਼ੋਪ ਮਿਲ ਚੁੱਕੀ ਹੈ ਜਿੱਥੇ $1.50 ਦਾ ਪੀਜ਼ਾ ਮਿਲਦਾ ਹੈ। ਤੇ ਉਹ ਆ, ਤੇ ਤੁਸੀਂ ਦੇਖੇ ਹੋਣੇ ਕਿਸੇ ਨਾ ਕਿਸੇ ਦੇ ਵਲੌਗ 'ਚ ਹੀ, ਇੱਥੇ ਇੱਕ ਪੀਜ਼ਾ ਜਿੱਦਾਂ ਚੀਜ਼ ਵਾਲਾ ਉਹ $1.50 ਦਾ ਮਿਲਦਾ ਤੇ ਸਹੀ ਆ।
ਇੱਥੋਂ ਹੀ ਅਸੀਂ ਖਾਧਾ ਸੀ, ਪਹਿਲੀ ਵਾਰ ਆਏ ਸੀਗੇ, ਪੀਜ਼ਾ ਇੱਥੋਂ ਖਾਧਾ ਸੀਗਾ। 1.5 ਡਾਲਰ ਦਾ ਮਿਲਦਾ ਇੱਕ ਪੀਜ਼ਾ, ਇੱਕ ਸਲਾਈਸ।
ਹਾਂਜੀ, ਇੱਕ ਸਲਾਈਸ ਸਹੀ ਹੈ, ਰੇਟ ਸਹੀ ਹੈ।
ਦੋ ਤੇਰੀ, ਦੋ ਮੇਰੀ, ਦੋ ਚਾਰ, ਦੋ ਛੇ, ਦੋ ਅੱਠ, ਅੱਠ ਸਲਾਈਸ ਹੋਇਆ।
ਹਾਂਜੀ, ਸਹੀ।
8 9 ਡਾਲਰ, 10 ਡਾਲਰ ਬਣੂਗੇ ਜੇ 11 12 ਬਣੂਗੇ। ਇੱਕ ਪੀਜ਼ਾ ਕਰਾਣੀ ਹੈ ਲਾਰਜ। ਦੇਖ ਲਓ ਕਹਿੰਦਾ
ਤੇ ਦੇਖਦੇ ਪਏ ਆ, ਇੱਕ ਲਾਰਜ ਪੀਜ਼ਾ ਕਰਾਉਂਦੇ ਆ ਤੇ ਫਿਰ ਖਾਵਾਂਗੇ ਮਜ਼ੇ ਨਾਲ ਬੈਠ ਕੇ।
ਇੱਕ ਪੀਜ਼ਾ ਕਿੰਨੇ ਪੰਜ ਦਾ।
ਪਹਿਲਾਂ ਆਰਡਰ ਕਰ ਲਈਏ। ਤੇ ਅਸੀਂ ਇੱਥੋਂ ਆਪਾਂ ਆਰਡਰ ਦੇ ਦਿੱਤਾ ਹੈ ਤੇ ਲਾਰਜ ਵਾਲਾ ਪੀਜ਼ਾ 7 4 ਮਿੰਟ
ਪੀਅਰ 26 ਚੀਜ਼ ਸਲਾਈਸਾਂ ਤੇ ਇੱਕ ਇਹਦੇ ਚਿਕਨ ਸਲਾਈਸ ਲਈ ਆ।
ਤੇ हाँ भाई, एक एक करके सारे बोल लेते हैं।
और एक चिकन बफलो।
<laughs> हाँ हाँ, तो अभी आ रहा है, 4 मिनट दे रहे थे कि आ रहा है।
सभी बोल लेते हैं, स्क्रिप्टिंग नहीं है। नो स्क्रिप्ट। ਇਧਰੋਂ ਟ੍ਰੇਨ ਜਾਂਦੀ ਹੈ ਸਿੱਧੀ।
तो इसके बाद हम ਯਾਰ ਮੈਂ ਹਿੰਦੀ ਬੋਲ ਦਿੰਦਾ ਵਿੱਚ ਵਿੱਚ।
उसके बाद ਪੰਜਾਬ
ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ, ਕਿੱਥੇ ਜਾਵਾਂਗੇ?
ਕਾਇਆ ਕਰਨ ਪੀਅਰ 26 ਨਿਊਯਾਰਕ ਦੇ ਵਿੱਚ ਕਾਇਆ ਕਰਨ ਫ੍ਰੀ, ਤੁਸੀਂ ਵੀ ਕਦੇ ਵੀ ਆ ਸਕਦੇ ਆ।
ਹਾਂਜੀ
ਤੇ ਉਧਰ ਬਸ ਸ਼ੋਅ ਪਾਉਣਾ ਆ, ਨਾ ਰਿਜ਼ਰਵੇਸ਼ਨ ਕਰਨੀ, ਨਾ ਕੋਈ ਅਪਾਇੰਟਮੈਂਟ ਬਣਾਉਣੀ ਹੈ, ਸਿੱਧਾ ਆ ਸਕਦੇ।
ਹਾਂਜੀ, ਸਿੱਧਾ, ਨਾਲੇ ਫ੍ਰੀ ਆਫ ਕੋਸਟ ਆ, ਤੁਸੀਂ ਆਰਾਮ ਨਾਲ ਜਾਓ ਤੇ ਵਧੀਆ।
ਇੱਕ ਵਿੱਚ ਇੱਕ ਬਹਿ ਸਕਦਾ ਕਿ ਦੋ ਜਣੇ ਬਹਿ ਸਕਦੇ? ਇੱਕ 'ਚ ਇੱਕ ਬਹਿ ਸਕਦਾ। ਕੱਲੇ ਕੱਲੇ ਬੈਠਾਂਗੇ ਇੱਕ ਚ।
ਤੇ ਹਾਂਜੀ, ਇਕੱਲੇ ਇਕੱਲੇ ਬਹਿ ਸਕਦੇ ਆ। ਤੇ
ਲਾਈਫ ਜੈਕਟ ਸਾਨੂੰ ਦੇਣਗੇ ਸ਼ਾਇਦ, ਫਿਲਮਿੰਗ ਜਿਹਦਾ ਵੀਡੀਓ ਬਣਾਉਣਾ ਨਾ ਬਣੇ ਪਰ।
ਹਾਂਜੀ, ਨਾ ਹੋ ਸਕੇ ਉੱਥੇ ਜਾ ਕੇ ਦੇਖਦੇ ਆ ਕੀ ਕਰਦੇ ਆ ਉਹ। ਤੇ ਇੱਥੇ ਆਪਾਂ ਪਹਿਲਾਂ ਪੀਜ਼ਾ ਲੈ ਲਈਏ ਤੇ ਫਿਰ ਖਾ ਕੇ ਫਿਰ ਚੱਲਦੇ ਆ ਆਪਾਂ ਉੱਥੇ। ਹਾਂਜੀ, ਤੇ ਪੀਜ਼ਾ ਸਾਨੂੰ ਮਿਲ ਗਿਆ ਤੇ ਹੁਣ ਆਪਾਂ ਕੋਈ ਜਗ੍ਹਾ ਲੱਭ ਰਹੇ ਹਾਂ ਜਿੱਥੇ ਬੈਠ ਕੇ ਆਪਾਂ ਖਾ ਸਕੀਏ। ਤੇ ਕਹਿ ਰਿਹਾ ਉੱਥੇ ਹੈਗਾ, ਤੇ ਸਬਵੇ ਤੇ ਜਾ ਕੇ ਬਹਿ ਕੇ ਆਰਾਮ ਨਾਲ ਖਾਂਦੇ ਆ ਤੇ ਦੇਖਦੇ ਆ ਕੀ ਕਰਦੇ ਇਹ।
ਆ ਪੰਜਾਬੀ ਸਿੰਘ ਸਰਦਾਰ। ਉਹ ਇੱਕ ਪਲੇਟ ਦੇਈ ਯਾਰ ਮੈਨੂੰ।
ਤੇ ਹੁਣ ਆਪਾਂ ਇੱਥੇ ਸਬਵੇ ਤੇ ਐਂਟਰ ਹੋਏ ਆ, ਤੇ ਜਿੱਦਾਂ ਸਬਵੇ ਤੇ ਐਂਟਰ ਹੋਏ ਆ ਤੇ ਇਹਨੂੰ ਹੁਣ ਲੱਭਣ ਨੂੰ ਜਗ੍ਹਾ ਨਹੀਂ ਲੱਭਦੀ ਵੀ ਬੈਠਣ ਨੂੰ। ਤੇ ਕੋਈ ਸਿੱਧਾ ਹੀ ਟੱਪ ਕੇ ਆ ਗਿਆ ਤੇ ਉਹ ਦਰਵਾਜ਼ੇ ਤੋਂ ਅਲਾਰਮ ਵਜਾਤਾ ਹੈ। ਤੇ ਇਹ ਸਾਨੂੰ ਲੈ ਕੇ ਜਾ ਰਿਹਾ, ਪਤਾ ਨਹੀਂ ਕਿੱਥੇ ਲੈ ਕੇ ਜਾ ਰਿਹਾ, ਹੁਣ ਸਾਨੂੰ ਤੇ ਨਹੀਂ ਪਤਾ, ਇਹਨੂੰ ਪਤਾ।
ਮੈਨੂੰ ਡੱਬਾ ਦੇ ਕੇ ਤਰਾਈ ਜਾਂਦੇ, ਕਿਤੇ ਜਗ੍ਹਾ ਨਹੀਂ ਲੱਭਦੀ ਮੈਨੂੰ ਬਹਿ ਕੇ ਖਾਣ ਨੂੰ।
ਤੇ ਪਤਾ ਨਹੀਂ ਕਿੱਥੇ ਘੁਮਾਈ ਜਾਂਦਾ। ਤੇ ਕਹਿੰਦੇ ਹੁਣ ਉੱਧਰ ਜਾ ਰਹੇ ਆ, ਉੱਧਰ ਜਾ ਕੇ ਦੇਖਦੇ ਆ ਕਿ ਕੀ ਹੈਗਾ ਸਿਸਟਮ।
ਸਬਵੇ 'ਚ ਵੀ ਐਡਵਰਟੀਜ਼ਮੈਂਟਾਂ ਲੱਗੀਆਂ, ਫਿਲਮਾਂ ਆਉਣੀਆਂ ਪਈਆਂ, ਸਾਰਿਆਂ ਦੀ ਲੱਗੀ ਪਈਆਂ।
ਚੱਲਦੇ ਆ, ਦੱਸਦੇ ਆ ਤੁਹਾਨੂੰ।
ਇਹ ਅਪਟਾਊਨ ਹੈ, ਬਰੌਂਕਸ
ਰੋਮ ਦਾ ਉੱਤੇ ਆਪਾਂ ਉੱਧਰ ਅੱਗੇ ਅੱਗੇ ਆ ਮੇਰੇ ਹਿਸਾਬ ਨਾਲ ਆਪਣਾ।
ਤਾਂ ਇੱਥੇ ਡਾਊਨਟਾਊਨ ਉੱਧਰ ਹੋਊਗੀ ਮੇਰੇ ਖਿਆਲ ਨਾਲ, ਇੱਥੇ ਹੀ ਆ ਲੌਜਿਕ ਬਣਾ।
ਦੇਖ ਸਕਦੇ ਹੋ ਤੁਸੀਂ ਅਮਰੀਕਾ ਦੀਆਂ ਸਬਵੇ ਇਹੋ ਜਿਹਾ ਹੈਗਾ ਇੱਥੇ। ਤੇ ਆਪਣੇ ਵਾਲੇ ਪਾਸੇ ਜਿੱਥੋਂ ਆਪਾਂ ਆਏ ਆ ਜਮੈਕਾ ਵਾਲੀ ਸਾਈਡ ਤੋਂ, ਇੱਥੇ ਦੇ ਇੱਕਦਮ ਛੋਟੇ ਛੋਟੇ ਹੈਗਾ, ਇੱਥੇ ਥੱਲੇ ਹੈਗਾ ਤੇ ਬਹੁਤ ਵੱਡਾ ਅੰਦਰ। ਤੇ ਦੇਖਦੇ ਹਾਂ, ਦੇਖ ਸਕਦੇ ਹੋ ਤੁਸੀਂ।
ਇੱਧਰ ਹੀ ਜਾਣਾ, ਇੱਧਰ ਹੀ ਜਾਣਾ, ਇੱਧਰ ਹੀ, ਇੱਧਰ ਹੀ।
ਤੇ ਰਸਤਾ ਲੱਭ ਗਿਆ ਜੀ ਮੁੰਡਿਆਂ ਨੂੰ ਕਿੱਥੇ ਜਾਣਾ ਫਿਰ ਤੇ ਜਾ ਰਹੇ ਆ।
ਪਹੁੰਚ ਗਏ ਮੁੰਡੇ।
ਆ ਰਿਹਾ, ਮਿਲ ਗਿਆ ਰਸਤਾ, ਆ ਰਿਹਾ, ਆਪਾਂ ਇੱਥੇ ਜਾਣਾ। ਇੱਥੇ ਹੀ ਆਪਣੀ ਸਬਵੇ ਆਊਗੀ ਤੇ ਅੰਦਰ ਸ਼ਾਇਦ ਬਹਿ ਕੇ ਖਾਵਾਂਗੇ, ਦੇਖਦੇ ਆ। ਜਿੰਨੀ ਦੇਰ ਤੱਕ ਸਬਵੇ ਨਹੀਂ ਆਉਂਦੀ ਆਪਾਂ ਇੱਥੇ ਹੀ ਖੜੇ ਆ।
ਤੇ ਬਾਹਰ ਹੀ ਬਹਿ ਕੇ ਖਾ ਲੈਂਦੇ ਸਾਲਿਓ।
ਮੁੰਡੇ ਕਹਿੰਦੇ ਕੀ ਕਿ ਇੱਥੇ ਸ਼ੁਰੂ ਹੋ ਗਏ ਆ।
ਚੂਜ਼ ਕੀਤੀ ਹੈ ਮੁੰਡਿਆਂ ਨੇ।
ਇਹ ਮੁੰਡੇ ਨੇ ਲੋਕੇਸ਼ਨ ਚੁਆਇਸ ਕਰਾਈ ਆ, ਕਹਿੰਦੇ ਬਹੁਤ ਸੋਹਣਾ ਵਿਊ ਆਂਦਾ ਇੱਥੇ ਤੇ ਬਹੁਤ ਕੁਛ। ਤੇ ਇੱਥੇ ਆਪਾਂ ਖੜੇ ਹੋ ਕੇ ਖਾ ਰਹੇ ਆ ਤੇ ਆਪਣੇ ਨਾਲੇ ਟ੍ਰੇਨ ਦੀ ਵੇਟ ਕਰ ਰਹੇ ਆ। ਚਲੋ ਉਨੀ ਦੇਰ ਤਾਂ ਇੰਜੋਏ ਤੇ ਕਰੀਏ। ਦੇਖੀ ਆ ਤੇ ਹੁਣ ਆਪਾਂ ਪਹੁੰਚੇ ਆ ਸਬਵੇ ਦੇ ਵਿੱਚ ਤੇ ਹੁਣ ਆਪਾਂ ਜਾ ਰਹੇ ਹਾਂ ਕਾਇਕਿੰਗ ਕਰਨੇ ਤੋ ਕਿਆ ਕਿਆ ਕਰਨੇ। ਹਾਂ, ਤੇ ਹੁਣ ਆਪਾਂ ਦੇਖ ਰਹੇ ਹਾਂ, ਦੇਖ ਸਕਦੇ ਹੋ ਕਿੱਦਾਂ ਬੈਠੇ ਹੋਏ ਆ ਇਹ ਸਬਵੇ ਦੇ ਵਿੱਚ।
ਉਤਰ ਕੇ ਖਾਏਂਗੇ।
ਇਹ ਵੇਚਣ ਵਾਲੀ ਹੁੰਦੀ ਜਿੱਦਾਂ। ਇੱਕ ਸਲਾਈਸ ਕਿੰਨੇ ਦਾ ਭਾਈ?
1.50 ਦਾ,
1.50 ਦਾ। ਚਲੋ ਠੀਕ ਆ ਭਾਈ।
2.5 ਡਾਲਰ ਦਾ।
ਤੇ ਆਪਾਂ ਸਬਵੇ ਤੋਂ ਆ ਗਏ ਸੀਗੇ ਤੇ ਆਪਾਂ ਸੜਕ ਕ੍ਰੋਸ ਕਰਨੀ ਤੇ ਆਪਾਂ ਬ੍ਰਿਜ ਤੇ ਚੜ੍ਹਨ ਦੇ ਪਏ ਆ।
ਕੋਈ ਨਹੀਂ ਯਾਰ, ਸਾਡੇ ਅਸੀਂ ਹੀ ਫਰਿੱਜ ਵਾਲੇ। अरे वीआईपी के लिए है, हम वीआईपी लोग आ रहे हैं अभी। ਬਹਿ ਗਿਆ ਸਾਡਾ ਮੁੰਡਾ।
ਤੇ ਬਹਿਣ ਨੂੰ ਹੈਗੀ ਆ।
ਬੰਦ ਹੈ।
ਲੈ ਮਾਰ ਥਪੜਾ ਮੂੰਹ।
पता नहीं, पता नहीं मानते हैं कि नहीं।
ਆ ਜਾ ਬਈਏ ਆ,
मैं भाग कर जाकर देख कर आओ।
ਥੋੜੀ ਦੇਰ ਰੈਸਟ ਕਰ ਲਈਏ
भाई भाग कर जाकर देख कर आओ।
ਫਿਰ।
भाग के जाकर देख कर आओ।
ਇੰਨਾ ਵੱਡਾ ਬ੍ਰਿਜ ਆ।
ਲੱਕੜ ਲਈ ਉਹਦੇ। ਫੋਟੋ ਫੋਟੋ ਕਰਾ ਲਓ ਇੱਥੇ, ਸਿਨੇਮੈਟਿਕ ਵਿਊ ਕੋਈ ਵਧੀਆ ਵਧੀਆ ਹੋਵੇ।
ਆਹੋ, ਇੱਥੇ ਫੋਟੋਆਂ ਕਰਦੇ ਆ, ਇੱਥੇ ਜਾਂਦੇ ਆ ਆਪਾਂ।
हाँ तो जो अपन दोनों भाग के जाते हैं। वीडियो बना दो, वीडियो बना, ब्लॉग में शूट कर।
ਤਾਂ ਇਹਨਾਂ ਨੂੰ ਮੈਂ ਕਹਿ ਵੀ ਰਿਹਾ ਸੀ ਕਿ ਥੱਲਿਓਂ ਜਾਂਦੇ ਆ, ਨਹੀਂ ਕਹਿੰਦੇ ਨਹੀਂ ਨਹੀਂ ਉੱਤੋਂ ਜਾਂਦੇ ਆ, ਉੱਤੋਂ ਰਸਤਾ ਹੈਗਾ ਉਹ ਦੇਖੋ।
ਖੁੱਲਾ ਹੈ, ਖੁੱਲਾ ਹੈ।
ਤੇ ਉਹ ਜਾ ਕੇ ਦੇਖ ਕਰ ਆਏ ਆ ਤੇ ਕਹਿੰਦੇ ਕਿ ਖੁੱਲਾ ਵਾ ਤੇ ਅਸੀਂ ਕਿਹਾ ਜਾ ਜਾਂਦੇ ਆ ਫਿਰ ਯਾਰ।
ਹੁਣ ਅਸੀਂ ਜਾ ਰਹੇ ਹਾਂ।
ਦੇਖ ਸਕਦੇ ਹੋ ਤੁਸੀਂ ਲੱਕੜ ਦਾ ਬ੍ਰਿਜ ਆ, ਸੜਕ ਆ ਥੱਲੇ।
ਵਿਊ ਤਾਂ ਵਧੀਆ ਹੋਣਾ।
ਮੈਂ ਇਹਨਾਂ ਨੂੰ ਉਹੀ ਕਹਿ ਰਿਹਾ, ਮੈਂ ਕਿਹਾ ਸਿੱਧਾ ਥੱਲੇ ਚੱਲਦੇ ਆ, ਨਹੀਂ ਕਹਿੰਦੇ ਉੱਤੋਂ ਜਾਣਾ ਉੱਤੋਂ। ਮੈਂ ਕਿਹਾ ਠੀਕ ਆ।
ਵਿਊ ਚੈੱਕ ਕਰੋ, ਵਿਊ ਚੈੱਕ।
ਵਿਊ ਤੇ ਠੀਕ ਠੀਕ ਆ। ਉੱਥੇ ਬਿਲਡਿੰਗ ਦੇਖ ਸਕਦੇ ਹੋ ਤੁਸੀਂ ਪਿੱਛੇ।
ਜ਼ਿਆਦਾ ਬ੍ਰਿਜ ਐਂਡ ਚ ਆ ਗਈ ਤੇ ਮੁੰਡੇ ਫੋਟੋਆਂ ਖਿਚਾ ਰਹੇ ਨੇ ਹੈ। ਤੇ ਕਹਿੰਦੇ ਕੀ ਮੁੰਡਿਆਂ ਦਾ ਹੋ ਚੁੱਕਿਆ ਪੂਰਾ ਫੋਟੋ ਸ਼ੂਟ। ਉਹਨਾਂ ਨੇ ਕੱਲੇ ਕੱਲੇ ਬੰਦੇ ਨੇ ਚਾਰ ਚਾਰ ਛੇ ਛੇ ਫੋਟੋਆਂ ਖਿਚਾਈਆਂ।
ਉਹ ਕਹਿੰਦੇ ਪਟਕ ਦੇ ਤੇ ਅੱਗ ਨਹੀਂ ਮਿਲਦੀ।
ਤੇ ਪਾਉਣੀ ਆਹ ਗੱਲ ਤੇ ਸਹੀ ਆ।
ਪਾਣੀ ਇੱਕ ਵੀ ਨਹੀਂ ਪਏ। ਜੇ ਚੱਜ ਦੀ ਆਈ ਤਾਂ ਪਾਵਾਂਗੇ, ਨਹੀਂ ਤਾਂ ਨਾ ਦੀ ਚੱਲ ਘਰਦਿਆਂ ਨੂੰ ਭੇਜ ਦੇਵਾਂਗੇ।
ਤੇ ਚੱਲਦੇ ਆ, ਆਹੋ, ਤੇ ਚੱਲਦੇ ਆ ਆਪਾਂ ਉੱਥੇ ਹੀ ਕਾਇਆ ਕਰਨ ਤੇ ਰਸਤੇ 'ਚ ਹੀ ਆ ਜੇ ਦੇਖਦੇ ਆ ਕੀ ਚੱਲ ਰਿਹਾ।
ਹੁਣ ਅਸੀਂ ਪਹੁੰਚ ਚੱਲੇ ਬਸ ਕਾਇਆਕ ਲਈ। ਹੁਣ ਕਾਇਆਕ ਕਰਕੇ ਤੁਹਾਨੂੰ ਦਿਖਾਉਣੇ ਆ ਜੀ
ਤੇ ਉੱਥੇ ਜਾ ਕੇ ਦੇਖਦੇ ਆ ਕੀ ਆ, ਕੀ ਵੀਡੀਓ ਬਣਾ ਦਿੰਦੇ, ਫੋਨ ਲੈ ਕੇ ਜਾਣ ਦਿੰਦੇ ਕਿ ਨਹੀਂ ਲੈ ਕੇ ਜਾਣ ਦਿੰਦੇ, ਦੇਖਦੇ ਆ।
ਹਿਸਾਬ ਕਿਤਾਬ।
ਇੱਥੇ ਪਿੱਛੇ ਬੱਚਿਆਂ ਦਾ ਪਾਰਕ ਹੈਗਾ, ਇੱਕ ਆਹ ਪਾਰਕ ਦੇਖ ਸਕਦੇ ਹੋ ਤੁਸੀਂ। ਪਿੱਛੇ ਵੇਲ ਬਣਿਆ ਹੋਈ ਆ ਤੇ ਆਹ ਮੱਛੀ ਬਣੀ ਹੋਈ। ਤੇ ਆਹ ਤੁਸੀਂ ਸਮੁੰਦਰ ਦੇਖ ਸਕਦੇ ਹੋ ਤੇ ਸਾਹਮਣੇ ਮੇਰੇ ਹਿਸਾਬ ਨਾਲ ਅੱਜ ਹਵਾ ਤੇਜ਼ ਚੱਲਦੀ ਤੇ ਲਹਿਰਾਂ ਤੇਜ਼ ਆ ਤੇ ਸ਼ਾਇਦ ਹੀ ਕਰਨ ਦੇਣ। ਤੇ ਇਹ ਕਹਿੰਦੇ ਆ ਤੈਨੂੰ ਜ਼ਿਆਦਾ ਪਤਾ। ਮੈਂ ਕਿਹਾ ਦੇਖਦੇ ਆ ਯਾਰ ਕੀ ਆਖਦੇ, ਤੇ ਫਿਰ ਹਾਂ ਕਰੋਗੇ ਠੀਕ ਹੈ, ਨਾ ਕਰੋਗੇ ਫਿਰ ਵੀ ਠੀਕ ਹੈ, ਘਰੇ ਆ ਜਾਂਗੇ ਤੇ ਕਿਤੇ ਹੋਰ ਘੁੰਮ ਚੱਲੇ ਜਾਂਗੇ ਕਿਉਂ ਵੀ। ਤੇ ਚਲੋ ਉੱਥੇ ਜਾ ਕੇ ਦੇਖਦੇ ਆ ਕੀ ਆਖਦੇ।
ਥੋੜਾ ਜਿਹਾ ਵਾਟਰਫਾਲ ਆਇਆ ਹੈ
ਤੇ ਹੁਣ ਆਪਾਂ ਚੱਲੇ ਆ, ਕਿੱਥੇ ਚੱਲੇ ਆ ਪਤਾ ਨਹੀਂ ਕਿੱਥੇ ਚੱਲੇ ਆ, ਪਰ ਆਪਾਂ ਚੱਲੇ ਆ ਕਿਤੇ ਨਾ ਕਿਤੇ।
ਇੱਧਰ, ਪਾਰਕ 'ਚ ਪਾਣੀ ਪੱਕਾ। ਇੱਧਰ ਪਾਣੀ ਆ ਟੋਪੀ ਵਧੀਆ ਲੱਗ ਰਹੀ ਸੀ, ਮੁੰਡੇ ਨੇ ਪਾ ਲਈ।
ਆਹੋ, ਤੇ
ਬਸ ਪਾ ਲਈ।
ਹੁਣ ਆਪਾਂ ਚੱਲੇ ਆ, ਕਿੱਥੇ ਚੱਲੇ ਆ ਹੁਣ ਕਰ
ਰੂਜ਼ਵੈਲਟ ਦੀ ਟ੍ਰੈਮ।
ਇਹ ਇੱਧਰ ਆ ਕੋਲ ਆ, ਹੁਣ ਇੱਥੇ ਬੋਲ ਕੀ ਕਹਿ ਰਹੇ ਆ।
ਟ੍ਰੈਮ ਜਿਹੜੀ ਟ੍ਰੈਮ ਟ੍ਰੇਨ ਹੁੰਦੀ ਹੈ ਨਾ ਹਵਾ ਦੇ ਵਿੱਚ ਜ਼ਿਪ ਲਾਈਨ 'ਚ ਉਹ ਡੱਬਾ ਜਿਹਾ ਉੜਦਾ, ਉਹ 'ਚ ਚੱਲੇ ਆ, ਉਹ ਰੂਜ਼ਵੈਲਟ ਆਈਲੈਂਡ 'ਚ ਚੱਲਦੀ ਹੈ।
ਹਾਂਜੀ, ਤੇ ਇਹ ਸਾਰੇ ਕਹਿੰਦੇ ਕਿ ਆਪਾਂ ਜਾਣਾ ਵਾ, ਉਹ ਕੀ ਕਹਿੰਦੇ ਕਿੱਥੇ ਜਾਣਾ ਇਹਨੇ?
ਜ਼ਿਪ ਲਾਈਨ ਲੈ ਕੇ ਜਾਣਾ ਉਹਨੇ, ਬ੍ਰਿਜ ਦੇ ਉਸ ਪਾਰ ਜਾਣਾ ਹੈ ਆਪਾਂ ਸਮੁੰਦਰ ਦੇ ਲੰਘ ਕੇ।
ਹਾਂ, ਦੇਖ ਸਕਦੇ ਹੋ ਤੁਸੀਂ ਆ ਬ੍ਰਿਜ ਆ, ਇਹਨੇ ਉਸ ਪਾਰ ਜਾਣਾ। ਤੇ ਇਹ ਕਹਿੰਦੇ ਪਏ ਆ ਕਿ ਜ਼ਿਪਲਾਈਨ ਤੋਂ ਜਾਣਾ। ਇੱਥੇ ਸਾਡਾ ਓਮਨੀ ਕਾਰਡ ਵੱਜ ਜਾਂਦਾ ਸਕੂਲ ਵਾਲਾ, ਤੇ ਸਾਡੇ ਲਈ ਇਹ ਫ੍ਰੀ ਆ। ਤੇ ਹਾਂਜੀ, ਤੇ ਆਪਾਂ ਜਾਵਾਂਗੇ ਇਹਦੇ ਤੇ, ਤੁਹਾਨੂੰ ਦਿਖਾਉਂਦੇ ਆ ਵਿਊ ਕਿਹੋ ਜਿਹਾ ਆਉਂਦਾ, ਕਿਉਂਕਿ ਨਾਲੇ ਪਿੱਛੇ ਸਮੁੰਦਰ ਆ, ਉਹ ਦੇਖ ਸਕਦੇ ਹੋ ਤੁਸੀਂ ਸਾਹਮਣੇ।
ਓਮਨੀ ਕਾਰਡ ਬਾਜਾ ਸਕੂਲ ਵਾਲਾ ਫੋਨ ਹੋ ਕੇ ਆਊਗਾ ਸਾਈਡਾਂ ਤੇ, ਇਹ ਸਾਈਡਾਂ ਤੇ ਵਿਊ ਤਾਂ ਦੇਖੋ, ਗੱਭੇ ਵਿਊ ਕੋਈ ਦੇਖਣ ਨੂੰ ਵੀ ਨਹੀਂ ਮਿਲਣਾ।
ਹਾਂਜੀ, ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਜਾ ਕੇ ਕਿ ਵਿਊ ਕਿਹੋ ਜਿਹਾ ਦਿਖਦਾ।
ਕੰਧ ਸਾਰਾ ਸ਼ੀਸ਼ੇ ਦਾ ਹੀ ਆ, ਉੱਪਰੋਂ ਥੱਲੇ ਚਾਰੋਂ ਪਾਸਿਓਂ, ਪਰ ਫਿਰ ਵੀ ਸਾਈਡਾਂ ਤੇ ਜ਼ਿਆਦਾ ਵਾ।
ਤੇ ਹਾਂਜੀ, ਸੋ ਤੁਹਾਨੂੰ ਦਿਖਾਉਂਦੇ ਆ, ਆਜੋ ਆ ਮਾਰ।
ਵਿੱਚ ਮਿਲਦੇ ਆ।
ਤੇ ਇੱਥੋਂ ਆਪਾਂ ਕਾਰਡ ਮਾਰਿਆ ਹੈਗਾ ਜੀ, ਤੇ ਆਪਾਂ ਇੱਥੇ ਵੇਟ ਕਰ ਰਹੇ ਹਾਂ, ਜਦੋਂ ਸਾਡੀ ਵਾਰੀ ਆਊਗੀ ਤੇ ਆਪਾਂ ਇਹਦੇ ਅੰਦਰ ਜਾਵਾਂਗੇ। ਪਰ ਮੇਰੇ ਹਿਸਾਬ ਨਾਲ ਇੱਥੇ ਰਸ਼ ਬਹੁਤ ਆ ਤੇ ਸ਼ਾਇਦ ਹੀ ਆਪਾਂ ਜਾ ਸਕੀਏ।
ਅਗਲੇ ਤੇ ਚੱਲਦੇ ਆ ਓਏ, ਅਗਲੀ
ਸਾਲੇ ਅਗਲੇ ਵਾਲੇ ਤੇ ਚੱਲਦੇ ਆ, ਕਿਉਂਕਿ ਆਪਾਂ ਫਿਰ ਆਰਾਮ ਨਾਲ ਬਹਿ ਕੇ ਜਾਵਾਂਗੇ, ਕਿਉਂਕਿ ਇੱਥੇ ਚੇਅਰਸ ਵੀ ਲੱਗੀਆਂ ਹੋਈਆਂ ਅੰਦਰ।
ਬਹੁਤ ਟਾਈਮ ਬਾਅਦ ਆਊਗਾ ਤੇ ਦੇਖ ਲਓ, ਜਗ੍ਹਾ ਮਿਲ ਜਾਣੀ ਮੈਂ ਤਾਂ ਲੱਗਦਾ ਸਾਈਡਾਂ ਤੇ।
ਤੇ ਫਿਰ ਦੇਖਦੇ ਆ, ਜਗ੍ਹਾ ਮਿਲ ਜਾਂਦੀ ਆ, ਪਰ ਆਪਾਂ ਬਹਿ ਕੇ ਚੱਲਾਂਗੇ ਆਰਾਮ ਨਾਲ, ਕੋਈ ਨਹੀਂ।
ਉਹ ਚਲੋ ਯਾਰ, ਬਹਿ ਨੂੰ ਜੀ ਤਾਂ ਵੜ ਜਾਓ।
ਰਹਿਣ ਦੇ, ਛੱਡ ਯਾਰ ਮਾਤਾ, ਤੇ ਆਰਾਮ ਨਾਲ ਚੱਲ।
ਸਹੀ ਹੈ, ਚਲੋ ਯਾਰ
ਚਲੋ ਯਾਰ, ਇੱਥੇ ਹੀ ਕਹਿੰਦੇ ਆ ਜਾਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵਿਊ ਕਿਹੋ ਜਿਹਾ ਆਉਂਦਾ। ਤੇ ਉਹ ਦੇਖ ਸਕਦੇ ਹੋ ਤੁਸੀਂ, ਉਹ ਜਾਂਦੀ ਵੀ ਆ।
ਜਾਂਦੀ ਹੈ ਤੋਂ
ਆਪਾਂ ਉਹਦੇ ਵਿੱਚ ਉਤਰ ਗਏ, ਕਿਉਂਕਿ ਫਿਰ ਇਸ ਸਾਈਡ ਬ੍ਰਿਜ ਸੀ ਤੇ ਸਾਨੂੰ ਵਿਊ ਨਹੀਂ ਮਿਲਣਾ ਸੀ, ਤੇ ਤਾਂ ਕਰਕੇ ਆਪਾਂ ਉਤਰ ਗਏ ਆ। ਤੇ ਹੁਣ ਆਪਾਂ ਸੋਚਦੇ ਹਾਂ ਕਿ ਆਪਾਂ ਸਾਰੇ ਅਗਲੇ ਵਾਲੇ ਤੇ ਜਾਂਦੇ ਆ, ਤੇ ਹੁਣ ਆਪਾਂ ਉਹਦੀ ਵੇਟ ਕਰਾਂਗੇ, ਜਦੋਂ ਆਊਗੀ ਤੇ ਉੱਤੇ ਚੜ੍ਹ ਜਾਵਾਂਗੇ। ਕਿਉਂ ਗੁਜਰਾਤੀ ਬਾਊ?
आइए, अब हम चढ़ेंगे ट्रेन पे आकाश के ऊपर।
ਤੇ ਹੁਣ ਆਪਾਂ ਇਹਦੇ ਵਿੱਚ ਬਹਿ ਗਏ ਆ ਤੇ ਤੁਸੀਂ ਦੇਖ ਸਕਦੇ ਹੋ। ਤੇ ਉੱਤੋਂ ਹੁਣ ਆ ਗਏ ਆਪਾਂ ਵਾਪਸ ਤੇ ਉੱਤੋਂ ਆਪਾਂ ਕਿੱਥੋਂ, ਦੱਸੀ ਦੱਸੀ ਇਹਨਾਂ ਨੂੰ।
ਆਪਾਂ ਰੂਜ਼ਵੈਲਟ ਆਈਲੈਂਡ ਪਹੁੰਚ ਗਏ ਸੀ ਮਨਹੈਟਨ ਤੋਂ ਦੂਰ, ਤੇ ਉਧਰੋਂ ਫੇਰ ਮਨਹੈਟਨ ਤੋਂ ਵਾਪਸ ਆਏ।
ਹਾਂਜੀ। ਹਾਂ, ਕਿਉਂ ਬਸ ਇਹ ਬੰਦੇ ਦੇ ਕਰਕੇ ਕਿ ਇਹਨੇ ਝੂਟਾ ਲੈਣਾ ਉਹਦੇ ਵਿੱਚ।
ਤਾਂ ਹੁਣ ਆਪਾਂ ਟ੍ਰੇਨ ਲੈ ਕੇ ਸਿੱਧਾ ਘਰੇ। ਸਾਰਿਆਂ ਨੇ ਲਿਆ, ਮੈਂ ਇਕੱਲੇ ਨੇ ਲਿਆ।
ਨਾ ਕਹਿ ਤੇ ਤੇਰੇ ਆਏ ਆ। ਸਹੀ ਗੱਲ ਆ, ਪੋਪਟ ਹੋ ਗਿਆ ਵੇ ਪੋਪਟ।
चलो कोई बात नहीं, चलते हैं अब घर चलते हैं यार।
ਘਰ ਚਲਤੇ ਆ ਯਾਰ ਅਬ। ਤੇ ਹੁਣ ਆਪਾਂ ਸਬਵੇ ਸਟੇਸ਼ਨ ਦੇ ਅੰਦਰ ਵੜ ਗਏ ਆ ਤੇ ਹੁਣ ਆਪਾਂ ਸਾਰੇ ਜਾ ਰਹੇ ਆ ਘਰ ਲਈ। ਕਿਉਂ ਬਈ, ਜਾ ਰਹੇ ਆ ਘਰ ਵੱਲ?
हाँ, थक गए भाई, थक गए, घर जाना है बस।
ਥੱਕ ਗਏ ਅੱਜ ਤੇ ਆਪਾਂ, ਤੇ ਹੁਣ ਬਸ ਘਰ ਜਾਵਾਂਗੇ। ਕਿਉਂ ਬਈ?
पूरा देश बोल रहा है एक ही जुबान, जुबां केसरी। बिमल बोलो जुबां केसरी।
ਤੁਹਾਨੂੰ ਮੈਂ ਜਾਣਨਾ ਹੈ ਜਿੱਦਾਂ ਆਪਾਂ ਸਬਵੇ 'ਚ ਕਰੀਦਾ, ਇੱਥੇ ਅੰਦਰ ਐਂਟਰੀ ਆਪਾਂ ਸਿਰਫ ਕਾਰਡ ਦੇ ਨਾਲ ਕਰ ਸਕਦੇ ਹਾਂ। ਇਹ ਸਾਨੂੰ ਸਕੂਲ ਵੱਲੋਂ ਕਾਰਡ ਮਿਲਦਾ ਜਿਹੜਾ ਫ੍ਰੀ ਹੁੰਦਾ। ਇੱਥੇ ਆਪਾਂ ਸਿਰਫ ਟੈਪ ਕਰਨਾ ਤੇ ਬਸ
अभी कितनी बार मारे
ਫ੍ਰੀ। ਸਬਵੇ 'ਚ ਜਿੱਥੇ ਮਰਜ਼ੀ ਜਾਓ, ਫ੍ਰੀ ਹੁੰਦਾ,
15-20 बार मारा है।
ਜਿੱਥੇ ਮਰਜ਼ੀ ਘੁੰਮੋ। ਤੇ ਦੇਖ ਸਕਦੇ ਹੋ ਹੁਣ ਬਸ ਇਹਦੇ ਵਿੱਚ ਆਪਾਂ ਜਾਣਾ ਕਿ ਦੇਖਣੀ ਹੈ ਕਿ ਕਿਹੜੀ ਟ੍ਰੇਨ ਆਪਾਂ ਫੜਨੀ ਹੈ ਤੇ ਸਿੱਧਾ ਜਾ ਕੇ ਬਹਿ ਜਾਣਾ ਉਹਦੇ ਵਿੱਚ ਤੇ ਫਿਰ ਉੱਧਰ ਜਾਣਾ, ਬਸ ਇੰਨੀ ਜਿਹੀ ਗੱਲ। ਸਬਵੇ ਤੇ ਸਾਡੀ ਆ ਗਈ ਸੀ ਜੀ, ਪਰ ਰਸ਼ ਬਹੁਤ ਸੀ ਤੇ ਅਸੀਂ ਕਿਹਾ ਰਹਿਣ ਹੀ ਦੋ। ਉਹ ਦੇਖੋ ਦਰਵਾਜ਼ਾ ਨਹੀਂ ਬੰਦ ਹੋ ਰਿਹਾ ਤੇ ਅਸੀਂ ਕਿਹਾ ਅਗਲੀ ਫੜਦੇ ਹਾਂ, ਹੁਣ ਆਪਾਂ ਅਗਲੀ ਤੇ ਜਾਵਾਂਗੇ। ਤੇ ਚਲੋ ਫਿਰ ਇਸੇ ਗੱਲੋਂ ਮਿਲਦੇ ਆ ਤੁਹਾਨੂੰ ਆਪਾਂ ਅਗਲੇ ਵਲੋਗ ਤੇ। ਬਾਏ ਬਾਏ ਕਰ ਦੋ।